ਉਹ ਵੀ ਬਾਬੇ ਉਹ ਆਪਾਂ ਕਰਾਉਣਾ ਹੈ ਡਰਿਲ, ਠੀਕ ਨਹੀਂ? ਮੈਂ ਵਲੌਗ 'ਚ ਉਹੀ ਗੱਲ ਕਹਾਂ ਹੁਣ ਜਿਹੜੀ ਆ ਜਿਹੜੀ ਹੁਣ ਕਰ ਰਹੇ ਦੋ ਮਿੰਟ ਪਹਿਲਾਂ ਨਾ ਦੇਖ ਲਾ।
ਕਿਹੜੀ? ਨਾ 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 ਨਾ, ਦਿਲ ਦੀ
ਇਹ ਯੂਬਾ ਆ ਗਿਆ, ਲੈ ਛਾਲ ਆਉਣ ਦੇ ਇੱਕ ਛਾਲ ਤਾਂ ਮਾਰ। ਇਹ ਹੈ ਸਪਾਈਡਰਮੈਨ, ਉਹ ਭੱਜ ਰਿਹਾ ਓਏ ਬਾਹਰ, ਇਹ ਬਾਹਰ ਕੇ ਭੱਜਿਆ ਦਾ।
ਬਾਈ ਪਿੱਛੋਂ ਕੇ।
ਤੂੰ ਵੀ ਆ ਕੇ ਲੈਣ ਆਪਾਂ ਨੂੰ ਮੁੰਡੇ ਆਪਣੇ।
ਹੋਰ ਬਾਈ ਵਲੌਗ ਵਾਲਿਓ ਐਮੋ।
ਯੋ ਯੋ ਬ్రో, ਗੁੱਡ ਮਾਰਨਿੰਗ ਨਹੀਂ ਕਹਿਣੀ।
ਨਾ ਵੀਰੇ,
ਠੰਡ ਬਹੁਤ ਆ,
ਹਾਂ, ਗੁੱਡ ਮਾਰਨਿੰਗ ਨਹੀਂ ਕਹਿਣੀ।
ਠੰਡ ਨਹੀਂ ਕਹਿੰਦੇ ਆਪਾਂ।
ਠੰਡ ਬਹੁਤ ਆ ਬਈ।
ਨੀਂਦੀ ਤਾਂ ਨਹੀਂ ਕਿਤੇ। ਕਿੱਥੇ ਆ?
ਹੈਗੀ ਆ ਗੁੰਮ
ਕਿੱਥੇ ਆ? ਕਿੱਥੇ ਆ?
ਗੁੰਮਨਾਮ ਹੈ ਕੋਈ।
ਉਹ ਵੀ ਸਿਰੇ ਸਿਰੇ ਗਿਰੀਆਂ ਦੇਈ ਜਾਂਦਾ ਸਾਨੂੰ ਪਾਵਨ
ਭੋਗ ਤੇ ਆ, ਬਾਬੇ ਨੂੰ ਮੱਥਾ ਟੇਕਣ ਆਇਓ,
ਆਹੀ ਆਏ ਨਾ।
ਹੈ। ਆ ਦੇ ਗਿਰੀਆਂ ਇਹਨੂੰ ਫਿਰ ਇਹ ਇਕੱਲੇ ਹੀ ਪ੍ਰਸ਼ਾਦ ਦੇ ਲਾਇਕ ਹੈ?
ਪ੍ਰਸਾਦ ਦਾ ਵੀ ਹੱਕ ਬਣਦਾ ਹੈ ਨਾ। ਤੁਸੀਂ ਤੁਸੀਂ ਨਾ
ਨਹੀਂ, ਐਸੀ ਤੈਨੂੰ ਕੀ ਲੱਗਦੇ ਆ ਵੀ ਅਸੀਂ ਪ੍ਰਸ਼ਾਦ ਖਾਂਦੇ ਨਹੀਂ ਹੈ?
ਭੁੱਖੇ ਨੰਗੇ, ਭੁੱਖੇ ਨੰਗੇ, ਭੁੱਖੇ ਨੰਗੇ।
ਭੁੱਖੇ ਨੰਗੇ ਲਾ ਦਿਓ ਤੁਸੀਂ ਵੀ। ਲਓ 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 ਜਨਾਬ, ਲਓ ਲਓ, ਆ ਲਓ, ਦੋ ਗਿਰੀਆਂ ਲਓ।
ਆ ਆ ਦੇਖੋ ਕੀ ਹੈ। ਅੱਛਾ, ਤਾਂ ਦੂਜੀਆਂ ਨੇ ਨੂਨ ਵਾਲੀਆਂ, ਇਹਨੂੰ ਵੀ ਦੇ ਦੇ। ਆ ਲੈ,
ਲੈ ਲੈ ਵੀਰੇ, ਆ ਲੈ, ਇੱਧਰ ਵੀ ਦੇਤੀਆਂ।
ਕੀ ਤੋਂ ਮੰਗ ਕੇ ਲਿਆਇਆ ਓਏ?
ਓਕੇ ਨਾ, ਸਵੇਰੀ ਵੀਹ ਦੀਆਂ ਲੈਂਦੀਆਂ ਨੇ।
ਹੈਂ,
ਨਾਲ ਕਹਿੰਦਾ ਪ੍ਰਸ਼ਾਦ ਹੈ।
ਨਾ, ਮੰਗ ਕੇ ਲੈ ਪ੍ਰਸਾਦ।
ਝੂਠ ਮ ਸਵੇਰੀ ਹੋ ਗਏ ਝੂਠ ਤੇ।
ਨਵੇਂ ਸਾਲ ਵਾਲੇ ਦਿਨ ਲੈ ਕੇ ਆਏ ਤੇ ਆਪਾਂ ਪ੍ਰਸਾਦ ਤਾਂ ਸੂਟ ਨਾਲ ਹੀ ਕੰਮ ਚੱਲਦਾ ਵੀਰੇ ਦੁਕਾਨਦਾਰੀ 'ਚ ਤਾਂ।
ਨਹੀਂ ਨਹੀਂ, ਸਵੇਰੇ ਝੂਠ ਮਾਰਨ ਲੱਗ ਗਏ। ਚਲੋ ਵਧੀਆ। ਓਏ ਨਾ ਓਏ, ਤੂੰ ਰੋਲੇਗਾ ਸਾਰਾ ਕੁਝ ਦਾ ਇਹਨਾਂ ਸੱਚ ਬੋਲ, ਸਰਕਾਰਾਂ ਮਾੜੀਆਂ ਨੇ ਤੂੰ ਦੱਸ ਦੇ ਇਹਨੂੰ।
ਸਹੀ ਗੱਲ ਆ ਜਾਲਵਾ।
ਤੇਰੀ ਛਾਤੀ 'ਚ ਲੱਤਾਂ ਮਾਰਨਗੀਆਂ, ਮੈਂ ਦੱਸ ਰਿਹਾ।
ਜਿੰਨਾ ਦੇ ਕਦੇ ਜਾਤੀ ਲੱਤਾਂ ਨਹੀਂ ਵੱਜਦੀਆਂ।
ਐਡੀ ਤੇਰੀ ਛਾਤੀ ਨਹੀਂ।
ਨਾ ਉਹ ਵੀ ਬਾਬੇ ਉਹ ਆਪਾਂ ਕਰਾਉਣਾ ਹੈ ਡਰਿਲ, ਠੀਕ ਆ। ਤੇ ਆਹ ਦੇਖ ਲਓ ਇੱਥੇ ਕੀ ਕਰ ਰਹੇ ਨੇ, ਦਸ ਦਸ ਰੁਪਏ ਹਨਾ।
ਐਮਡੀ ਸਾਹਿਬ ਤੋਂ ਚਾਲੀ ਰੁਪਏ ਲਏ ਨੇ। ਆਹ ਦੇਖੋ, ਪਾਟੇ ਹੋਏ ਦਿੰਦਾ ਸਾਡਾ ਐਮਡੀ ਆ ਵੀ ਨੋਟ।
ਤੇ ਫਿਰ ਹੁਣ ਮੈਂ ਮੈਂ ਨਹੀਂ ਨਹੀਂ ਮੈਂ ਵਲੌਗ 'ਚ ਉਹੀ ਗੱਲ ਕਹਾਂ ਹੁਣ ਜਿਹੜੀ ਆ ਜਿਹੜੀ ਹੁਣ ਕਰ ਰਹੇ ਦੋ ਮਿੰਟ ਪਹਿਲਾਂ ਨਾ ਦੇਖ ਲਾ, ਦੇਖ ਲਾ, ਦੇਖ ਲਓ।
ਓ ਯਾਰ ਪਾਟੇ ਨਹੀਂ ਯਾਰ, ਦੁਕਾਨਦਾਰ ਚਲਾਉਣਾ ਨਹੀਂ ਯਾਰ। ਕਿਹੜੀ? ਨਾ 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 ਨਾ, ਦਿਲ ਦੀ ਗੱਲ ਦਿਲ 'ਚ ਹੀ ਦੱਬ ਲਾ ਜੱਟਾ, ਜੱਟਾ ਛਾਤੀ 'ਚ ਲੱਤਾਂ ਹੀ ਪੈਣਗੀਆਂ।
ਬਾਬੇ ਸੁਨਾਮੀ ਗੇਟ ਆਏ ਆ।
ਦਿਲ ਦੀ ਗੱਲ ਦਿਲ 'ਚ ਹੀ ਦੱਬ ਲਾ।
ਪਹਿਲਾਂ ਆਪਾਂ ਇੱਕ ਹੋਰ ਲਵੇ ਗਿਆ ਸੀ, ਉਹ ਕੀ ਕਹਿੰਦਾ, ਕੀ ਨਹੀਂ ਹੁੰਦਾ ਡਰਿਲ।
ਕਹਿੰਦਾ ਮੈਨੂੰ ਆਉਂਦੀ ਨਹੀਂ ਠੀਕ ਕਰਨੀ।
ਬਾਈ ਕਹਿੰਦਾ ਹੁਣੀ ਕਰ ਦਿੰਦਾ, ਦੇਖ ਲੈ। ਇਹ ਹੁੰਦੀਆਂ ਨੇ ਗੱਲਾਂ ਬਾਤਾਂ, ਠੀਕ ਹੈ ਨਾ।
ਆਪਾਂ ਹੈਮਰ ਲੈ ਕੇ ਜਾਣਾ ਹੁਣ। ਹੈਮਰ ਡਰਿਲ ਨਹੀਂ ਹੈਗੇ ਸਾਲੇ, ਫੁੱਦੂ ਨੇ। ਹੈਮਰ ਹੁੰਦਾ।
ਭਾਗ ਜਾ, ਭਾਗ ਜਾ, ਭੈਣ ਦਾ ਖਸਮ ਬੋਲਾ।
ਇਹਦਾ ਬੌਲਾ, ਇਹਦਾ ਚੰਡੀਗੜ੍ਹੋਂ ਗਰੀਬਾਂ ਚੱਕ ਕੇ ਲਿਆਇਆ।
ਹਾਂ, ਆਹ ਦੇਖੋ ਸੰਗਰੂਰ ਸੁਨਾਮੀ ਗੇਟ ਬਾਬੇ।
ਇਹਦਾ ਚੰਡੀਗੜ੍ਹੋਂ ਗਰੀਬਾਂ ਚੱਕ ਕੇ ਲਿਆਇਆ ਸੀ ਇਹਦਾ।
ਆ ਖੜਾ ਆਪਣਾ ਐਮਡੀ ਸਾਹਿਬ। ਤੇ ਇਹ ਥੋੜੇ ਸਮਾਨ ਦੀ ਕਮੀ ਸੀ ਆਪਣੀ ਕਿੱਟ 'ਚ ਤੇ ਆਪਾਂ ਪੂਰੀ ਕਰਤੀ। ਐਮਡੀ ਸਾਹਿਬ ਆਪਣੇ ਪੈਸੇ ਦੇ ਰਹੇ ਨੇ, ਅੰਦਰ ਆ ਕੇ ਪੈਸੇ ਦੇ ਕੇ। ਐਮਡੀ ਸਾਹਿਬ, ਐਮਡੀ ਸਾਹਿਬ ਓਕੇ ਆ।
ਆਪਾਂ ਨਵੇਂ ਸੰਦ ਲਿਆਂਦੇ ਹੋ।
ਹਾਂ ਚਲੋ, ਚਾਹੀਦੀ ਵੀ ਸੀ ਇਹ ਡਰਿਲ ਤਾਂ ਹੈ ਨਹੀਂ, ਸਮਾਨ ਸਾਰਾ ਖਰੀਦ ਲਿਆ ਆਪਾਂ ਨੇ। ਹਾਂ ਚਲੋ ਕੋਈ ਨਾ, ਮੰਗ ਢੰਗ ਕੇ ਸਾਰਦੇ ਆ। ਜੇ ਠੀਕ ਹੋ ਗਈ, ਬਾਈ ਕਹਿੰਦਾ ਹੁਣੀ ਠੀਕ ਕਰਕੇ ਦੇ ਦੂੰਗਾ, ਜੇ ਦੇ ਦਿੱਤੀ ਤਾਂ ਬਾਹਲਾ ਧੰਨਵਾਦ ਆ ਬਾਈ ਦਾ, ਹਨਾ।
ਨਾ ਦੇ ਦੂਗਾ ਭਰੋਸਾ ਆਪਾਂ ਨੂੰ, ਹਾਂ ਰੱਬ ਤੇ,
ਦੇ ਦੂ ਭਰੋਸਾ ਪੂਰਾ। ਚੱਲ ਠੀਕ ਆ, ਰੱਬ ਤੇ। ਹਾਂ ਬਾਈ ਤੇ ਵੀ ਆ।
ਬਾਈ ਤੇ ਹੈਗਾ।
ਫੇਰ ਆ ਗਿਆ ਸਾਡੇ ਨਵੇਂ ਪੇਜ ਤੇ। ਲੈ ਮੋਟੇ, ਗੱਲ ਸੁਣਾਓ ਕੋਈ।
ਗੱਲ ਕੀ ਸੁਣਾਣੀ ਹੈ?
ਸਾਰਿਆਂ ਨੂੰ ਤੇਰਾ ਨਾਂ ਦੱਸ ਪਹਿਲਾਂ, ਸੰਗਰੂਰ ਚ ਕਿਸੇ ਨੂੰ ਨਹੀਂ ਪਤਾ ਤੇਰਾ ਨਾਂ।
ਅਮਨ ਵੀਰੇ।
ਅਮਨ ਦੀਪ।
ਹਾਂਜੀ ਵੀਰੇ।
ਅਮਨਦੀਪ ਕੌਰ, ਅਮਨਦੀਪ ਕੌਰ ਹੈ ਓਏ,
ਆ ਦੇਖੋ, ਮੈਂ ਖੜੇ ਖੜੇ ਜੇਬ ਤੋਂ ਟੋਫੀ ਕੱਢ ਦਿੰਦਾ।
ਹਾਂ, ਤੂੰ ਪਹਿਲਾਂ ਜਾਦੂ ਕਰ ਰਿਹਾ।
ਅਮਨਦੀਪ ਕੌਰ।
ਮੈਂ ਜਾਦੂ ਕਰ ਰਿਹਾ।
ਤਾੜੀ ਜੀ ਮਾਰ ਕੇ ਦਿਖਾਈ,
ਅੱਛਾ,
ਤੁਸੀਂ ਵੀ ਖਾਣੀ ਹੈ? ਨਹੀਂ, ਖਾਓ ਖਾਓ।
ਉਹ ਤਾੜੀ ਮਾਰ ਕੇ ਦਿਖਾ ਦੇ ਓਏ, ਤਾੜੀ ਮਾਰ ਕੇ ਦਿਖਾ
ਤੁਸੀਂ ਖਾਣੀ? ਖਾ ਖਾ ਆ ਲੋ।
ਅਰੇ ਜੇਬਾਂ ਚੋਂ ਟੌਫੀਆਂ ਕੱਢ ਰਿਹਾ, ਇਹਦਾ ਮਤਲਬ ਵੀ
ਕੁਛ ਹੋਰ ਨਾ ਕੱਢਦੀ। ਲੋ।
ਮੋਟੇ, ਤਾੜੀ ਮਾਰ ਕੇ ਦਿਖਾਈ।
ਖਾਲੀ ਨਿਕਲੀ। ਵਾਓ, ਇਹ ਵੀ ਜਾਦੂ ਤੀ। ਆ ਲੋ।
ਦੂਜੀ ਟੌਫੀ ਹੈਗੀ ਆ, ਉਹ ਦੇ ਦੇ ਓਏ।
ਟੌਫੀ ਦੀ ਹੈ ਵੀਰੇ ਨੇ ਆਪਾਂ ਨੂੰ
ਹੁਣ ਭਰੀ ਨਿਕਲੀ ਕਿਉਂ ਜਾਦੂ ਆ
ਤਾੜੀ ਮਾਰ ਕੇ ਦਿਖਾ ਮੋਟੇ, ਐਂ ਕਰ।
ਕੱਚਾ ਮੈਂਗੋ। ਆਹ ਦੇਖ ਲਓ ਫਲੇਵਰ ਵੀ ਕਿਹੜਾ ਖਾਂਦਾ ਓਏ, ਕੱਚਾ
ਦੇਖ
ਕੱਚਾ ਮੈਂਗੋ।
ਮੈਂਗੋ ਖਾਂਦਾ।
ਮਣੀ ਕਿੱਥੇ ਐ?
ਹੂੰ ਉਧਰ ਉਧਰ ਡੰਗ ਮਾਰ ਰਿਹਾ ਹੋਣਾ ਕਿਸੇ ਦੇ।
ਮਣੀ ਲਿਆਓ, ਮਣੀ ਨੂੰ ਵੀ ਜਗਾ ਕੇ। ਸਹੀ ਗੱਲ ਹੈ।
ਜਦੋਂ ਉਹਦੇ ਨਾਲ ਹੱਥ ਮਿਲਾਉਂਗੇ ਧਿਆਨ ਨਾਲ, ਠੀਕ ਹੈ ਜੀ।
ਹਾਂ, ਕਿਉਂ
ਆ ਉਰੇ ਉਰੇ ਆ ਉਰੇ ਡੰਗ ਮਾਰਦਾ ਉਰੇ ਆ ਮੇਰਾ ਹੁਣ ਉਹਦਾ ਸੱਪ ਆ ਉਹਦੇ ਹੱਥ 'ਚ।
ਕਿਉਂ ਦੰਦੀ ਵੜਦਾ ਉਹ? ਕਿਹੜਾ ਸੱਪ? ਕਾਲਾ, ਨਾਲਾ, ਚਿੱਟਾ, ਕਿਹੜਾ, ਪੀਲਾ?
ਉਹ ਜਿਹੜੇ ਵੀਡੀਓ 'ਚ ਦਿਖਾਉਂਦੇ ਹੁੰਦੇ ਨੇ, ਕਹਿੰਦੇ ਸੱਪ ਡੰਗ ਮਾਰਦੇ ਨੇ, ਉਹ ਡੰਗ ਮਾਰਦੇ ਨੇ।
ਹਾਂ, ਉਹ ਦੇਖ ਵੀਰਾ ਕਹਿੰਦਾ ਉਹ ਸਿਰ ਮਾਰ ਰਿਹਾ ਉੱਪਰ ਨੂੰ। ਇਹ ਬਹੁਤ ਪਾਵਰ ਹੈ ਕੈਮਰੇ ਦੀ। ਲਿਆ ਮਣੀ ਨੂੰ ਫੋਨ ਮਾਰ ਕੇ ਬੁਲਾ ਕੇ, ਮਣੀ ਨੂੰ ਵੀ ਮਿਲ ਚੱਲੀਏ, ਕਿੰਨੇ ਦਿਨ ਹੋ ਗਏ ਆਪਣੇ ਬਲੌਗ 'ਚ ਨਹੀਂ ਆਇਆ ਉਹ।
ਹੁਣ ਲਾ ਮਨੀ ਨੂੰ ਬਾਈ, ਮੇਰੇ ਨਾਲ ਗੱਲ ਕਰਾਈ, ਫਿੱਕਰ ਤੇ ਕਰੀ, ਮੇਰੇ ਨਾਲ ਕਰਾਈ।
ਸਪੀਕਰ ਦੀ ਕਰਦੇ ਆ। ਚੱਲ ਕਿੱਥੇ ਐ?
ਹਾਂ, ਕਿੱਥੇ ਆ ਓਏ?
ਬਾਹਰ ਆ ਫਿਰ, ਬਲੌਗਰ ਆਏ ਹੋਏ ਨੇ।
ਬਾਹਰ ਆ, ਬਲੌਗਰ ਆਏ ਹੋਏ ਨੇ, ਤੈਨੂੰ ਤੈਨੂੰ ਯਾਦ ਕਰਦੇ ਨੇ। ਡੰਗ ਮਾਰੀ ਆ ਕੇ
ਆਇਆ ਬਾਹਰ, ਇੱਧਰ ਨੂੰ ਆ ਜਾ ਦੁਕਾਨ ਵੱਲ ਨੂੰ।
ਇਧਰ ਨੂੰ, ਪਿੰਡਰ ਕਿੰਨੀ ਨੂੰ, ਪਿੰਡਰ ਕਿੰਨੀ ਨੂੰ।
ਕਿਹਦੇ ਕੰਨੀ ਨੂੰ?
ਆਹ ਵਲੋਗ ਚ ਆਊ।
ਫੇਰ ਕੀ ਐ, ਇਹਨੂੰ ਕੋਈ ਟੱਚ ਨਹੀਂ।
ਫਿਰ ਕੀ ਹੋ ਗਿਆ? ਫਿਰ ਨਾਮ ਤਾਂ ਦੱਸਣਾ ਹੀ ਆ ਬਈ ਦਾ।
ਹਾਂ, ਕਿਹੜਾ ਗਲਤ ਗੱਲ ਕਹੀ ਹੈ ਕਿਆ ਵੀ?
ਗਲਤ ਗੱਲ ਕੋਈ ਐ ਤਾਂ ਬਈ ਮੈਂ ਆਹ ਦੇਖ, ਮੈਨੂੰ ਗੱਡੀ ਦਾ ਮਾਣ ਕਰਾਂਦਾ ਬਈ, ਕਹਿੰਦਾ ਮਾਣ ਕਰਿਆ ਕਰ ਹੈ।
ਆ ਸਕਾਰਪੀਓ ਬਾਈ ਦੀ ਖੜੀ ਹੈ। ਅੱਛਾ, ਝੁੰਡਾ ਲੈ ਕੇ ਆਉਣਾ ਉਹਨਾਂ, ਝੁੰਡੇ ਲੈ ਕੇ ਆਉਣਾ ਨਾ ਗੱਡੀ 'ਚ।
ਹਾਂ, ਇੱਕ ਵਾਰ ਗਿਆ ਦੀ
ਉਹ ਆ
ਉਹ ਆ ਗਿਆ ਆਪਣੇ
ਚੋਲਾ
ਗਿਆ
ਮਣੀ ਹੁਣੀ।
ਬਾਗ ਬਾਈ
ਕਿੰਨੇ ਦਿਨ ਹੋ ਗਏ
ਉਹ ਆਂਦਾ ਮਣੀ।
ਨੇ ਮੈਨੂੰ ਨਾ ਉਹ ਖਵਾਇਆ ਸੀ ਹੈ, ਮੈਂ ਕਦੇ ਨਹੀਂ ਖਾਇਆ ਤੀ ਪਨੀਰ ਟਿੱਕਾ ਨਹੀਂ ਹੁੰਦਾ, ਉਹ ਖਵਾਇਆ ਤੀ ਬਾਈ ਨੇ ਮੈਨੂੰ।
ਬਲੌਗ ਬਲੌਗ 'ਚ ਨਹੀਂ ਹੈਗੇ ਸੀ। ਆਉਂਦਾ ਹੱਥ ਮਾਰਦਾ ਦੂਰੋਂ ਹੀ ਹੈ। ਹਾਂ ਹਾਏ, ਤੇ ਕਦੇ ਨਹੀਂ ਖਾ ਕੇ ਦੇਖਿਆ ਓਏ,
ਮੈਂ ਕਦੇ ਨਹੀਂ ਖਾ ਕੇ ਦੇਖੀ, ਅੱਜ ਖਾਇਆ ਤੀ, ਕੱਲ ਖਾਇਆ ਤੀ ਸੱਚੀ।
ਅੱਜ ਖਾਇਆ ਸੀ। ਸਹੀ ਹੈ, ਸਹੀ ਹੈ। ਲੈ ਫਿਰ ਤਾਂ ਨਜ਼ਾਰਾ ਆ ਗਿਆ। ਤੂੰ ਤਾਂ ਨਹੀਂ ਖਾਣਾ ਪਨੀਰ ਟਿੱਕਾ?
ਨਾ ਵੀਰੇ,
ਇਹ
ਇਹ ਨਹੀਂ ਖਾਂਦਾ।
ਮਣੀ ਖਾਊਗਾ, ਮਣੀ ਨੂੰ ਖਵਾਓ।
ਇਹਨਾਂ ਨੇ ਤਾਂ ਬੜੇ ਖਾਏ ਨੇ।
ਲਓ ਵੀ ਮਣੀ ਜੀ ਆ ਗਏ ਬਲੌਗ 'ਚ। ਮਣੀ ਜੀ ਬਲੌਗ 'ਚ ਆ ਗਏ।
ਆਏ ਧਿਆਨ ਨਾਲ, ਧਿਆਨ ਨਾਲ, ਉਹ ਦੇਖ, ਉਹ ਦੇਖ, ਉਹ ਦੇਖ, ਛੱਡ ਗਿਆ ਨਿਸ਼ਾਨੀ।
ਕਈ ਦਿਨਾਂ ਬਾਅਦ ਪਹੁੰਚੇ ਨੇ।
ਆਹ ਛੱਡ ਗਿਆ ਨਾ ਨਿਸ਼ਾਨੀ, ਆ ਨਿਸ਼ਾਨੀ ਛੱਡ ਗਿਆ।
ਹਾਂ ਓਏ, ਕਹਿੰਦੇ ਡੰਗ ਮਾਰਦਾ ਮਣੀ। ਲੈ
ਲੈ ਐਵਾਂ
ਹੋਰ ਮੈਂ ਮਣੀ ਤੈਨੂੰ ਬਲੌਗ
ਠੀਕ ਆ।
ਆ ਉਰੋਂ ਨਿਕਲਦਾ
ਵਾਲੇ ਯਾਦ ਕਰਦੇ ਨੇ,
ਲੈ
ਸੱਪ।
ਕਹਿੰਦੇ ਕਿੱਧਰ ਭੱਗ ਗਿਆ ਉਹ, ਕਈਆਂ ਨੇ ਪੁੱਛਿਆ।
ਆਪਾਂ ਨੂੰ ਪਤਾ ਫਿਰ ਕੰਮ ਤੇ ਦੂਸਰਾ ਕੰਮ ਵੀ ਫੜਿਆ ਹੋਇਆ ਨਾ ਆਪਣਾ।
ਕਿਹੜਾ ਕਿਹੜਾ
ਪੁਲਾਂ ਥੱਲੇ ਕੱਢਦੇ ਨੇ
ਸਾਲਾ ਉਹ ਗਲਤ ਨਹੀਂ ਸਮਝੇ, ਗਲਤ ਨਹੀਂ ਸਮਝਣਾ ਕਿ
ਹੈ?
ਬੋਰੀਆਂ ਲੈ ਕੇ।
ਗਲਤ ਨਹੀਂ ਸਮਝ।
ਉਹ ਸਾਹਮਣੇ ਉਹਦੇ ਦਾ ਹੈਂਗਰ।
ਆਓ ਸਾਹਮਣੇ ਆਹ ਦੇਖੋ, ਡਰਿਲ ਸਿੱਟੀ ਜਾਂਦਾ ਬਾਬੇ।
ਇਹ ਉਹ ਆ ਮਿੱਟੀ ਦੇ ਤੇਲ ਨਾਲ ਨਹਾ ਕੇ ਆਈਆਂ।
ਉਹ ਰੱਖੀ ਆ ਓਏ, ਚੱਟੀ ਨਹੀਂ ਹੈਗੀ।
ਅੱਛਾ ਰੱਖੀ ਆ। ਖੜਕਾ ਬਹੁਤ ਹੋਇਆ ਸੀ। ਚਲੋ ਫਿਰ ਅਸੀਂ ਹੁਣ ਅੱਜ ਸਵੇਰ ਦੇ ਕੰਮ ਕਰਨ ਨਹੀਂ ਗਏ, ਜਾਈਏ ਕੰਮ ਕਰਨਾ।
ਕਿੱਥੇ ਗਏ, ਕਿੱਥੇ ਜਾ ਰਹੇ ਹੋ?
ਅਸੀਂ ਪਿੰਡਰਾਂ ਜਾ ਰਹੇ ਹਾਂ।
ਤੂੰ ਚੱਲਣਾ
ਪਿੰਡਰਾਂ, ਪਿੰਡਰ ਦੇ ਪਿੰਡ ਹੈ।
ਹਾਂ ਵੀਰਾ ਪਿੰਡਰਾਂ ਦਾ ਉਹ।
ਹਾਂ, ਪਿੰਡਰ ਦਾ
ਉਹ ਆ ਗਿਆ ਪਤੰਦਰ ਤੇਰਾ।
ਹਾਂ ਉਹ ਫਿਰਦਾ, ਉਹ ਪੇਜ ਬੈਨ ਕਰਾਉਣ ਵਾਲਾ ਬੰਦਾ ਤਾਂ ਅੰਦਰ ਫਿਰਦਾ।
ਬਹੁਤ ਹੈ।
ਮਣੀ ਨੂੰ ਕਹਿੰਦੇ ਸੀ ਮਣੀ ਦੀ ਲੁੱਕ ਚੈੱਕ ਕਰੋ, ਦੇਖੋ ਲਓ ਵੀ।
ਲੋਕ ਇਹ ਇਹ ਤਾਂ ਹੀ ਤਾਂ ਬਣਾ ਕੇ ਰੱਖਦਾ ਵੀ ਕੋਈ ਬੰਦਾ ਸਮਝੇ ਨਾ ਵੀ ਅਸੀਂ ਡੰਗ ਮਾਰਨੇ ਆ, ਗਰੀਬ ਨੇ ਇਹ।
ਹਾਂ, ਉੱਪਰੋਂ ਵੀ ਚੈੱਕ ਕਰਾ ਦਿੰਨੇ ਆ।
ਦਾੜੀ ਘਟਾਉਣ ਵਾਲੀ ਆ ਵੀਰੇ।
ਅੱਛਾ, ਅੱਜ ਕਟਾਈ ਨਹੀਂ ਹੈਗੀ
ਊਂ ਤਾਂ ਅੰਦਰੋਂ ਤਾਂ ਪੂਰੇ ਗਰੀਬ ਨੇ ਇਹ।
ਨਾ, ਪੈਸੇ ਨਹੀਂ ਹੈਗੇ ਹਲੇ।
ਕੀ ਨੇ?
ਪੈਸੇ ਪੈਂਦੇ ਯਾਰ, ਉਹ ਇੱਕ ਦਾ ਡੰਗ ਮਾਰੋ ਤੁਸੀਂ ਕਿਸੇ ਦੇ, ਤੁਸੀਂ ਚੇਪੀ ਧਰਦੇ ਹੋ, ਚੇਪੀ ਧਰਿਆ ਕਰੋ ਨਾ
ਤੇ ਨਹੀਂ ਹੈਗੇ।
ਜ਼ਹਿਰ ਆ ਜੂਗਾ ਜ਼ਹਿਰ।
ਯਾਰ।
ਅੱਛਾ, ਇਹ ਫੁੱਲ ਫਰੇਮ ਚ ਲੈ ਲਏ ਬੰਦੇ ਆਪਣੇ ਬਾਈ। ਆ ਫਿਰਦੇ ਨੇ।
ਯਾਰ ਡੰਗ ਮਾਰਨ ਵਾਲੇ ਨੇ।
ਹੁਣ ਜਾ ਰਹੇ ਹੋ ਲੇਟ ਕੰਮ ਤੇ।
ਉਹ ਡਰਿਲ ਮਸ਼ੀਨ ਕੱਲ ਦੋਨੇ ਖਰਾਬ ਹੋ ਗਈਆਂ। ਆ ਕਾਕੇ ਵਾਲੀ ਡਰਿਲ ਲਿਆਂਦੀ ਉਰੇ ਪਈ ਆ।
ਲੈ ਲੈ ਕਾਕੇ ਹੱਥੋਂ ਪਿੰਡੋਂ
ਹੋਰ ਨੁਕਸਾਨ ਬਹੁਤ ਹੋ ਗਿਆ। ਹੋਰ
ਨਜ਼ਰ ਲੱਗ ਗਈ ਲੋਕਾਂ ਨੂੰ।
ਲੈ ਇਹਦੀ ਉਹ ਆ ਨਜ਼ਰ ਦੂਰ ਨਾ
ਉਹੀ ਅੰਕਲ ਦੇ ਘਰੇ ਖਰਾਬ ਹੋਈ ਆ।
ਮੈਂ ਦੇਖ ਰਿਹਾ ਸੀ ਜੀ,
ਜਾ, ਇਹਦੀ ਉਹ ਆ।
ਹਾਂ ਹਾਂ, ਹੋਰ ਦਰਖਤ ਵੀ ਵੱਢਿਆ।
ਉਹ ਘਰ ਤਾਂ ਮੈਂ ਦੇਖ ਰਿਹਾ ਜਦੋਂ ਭੇੜ ਤੇ ਚੜਾ ਉਸ ਦਿਨ ਵੀ ਇਹੀ ਚੜਿਆ ਸੀ ਬਾਂਦਰਾਂ ਵਾਂਗੂ।
ਇਹ ਨਾ ਯਾਰੀ ਰੱਖਦਾ, ਰੱਬ ਨੂੰ ਗਾਲਾਂ ਕੱਢਦਾ ਹੈਗਾ।
ਇਹਨੇ ਵੱਢਿਆ, ਇਹਨੇ ਵੱਢਿਆ, ਇਹਨੇ
ਇਹ ਯੂਬਾ ਆ ਗਿਆ। ਲੈ ਛਾਲ ਆਉਣ ਦੇ ਇੱਕ ਛਾਲ ਤਾਂ ਮਾਰ।
ਉਹ ਮੋਟੇ ਬੁਲਾ ਰਿਹਾ ਤੈਨੂੰ,
ਇਹ ਹੈ ਸਪਾਈਡਰਮੈਨ, ਸਪਾਈਡਰਮੈਨ,
ਬਾਈ ਪਿੱਛੋਂ ਖਿੱਚਦਾ ਓਏ, ਬਾਈ ਖਿੱਚਦਾ ਵਿੱਚੋਂ ਓਏ।
ਨਾਗ ਨਾਗ
ਸਪਾਈਡਰਮੈਨ। ਹੋਰ ਬਾਬੇ ਕੀ ਹਾਲ ਨੇ?
ਵਧੀਆ ਵਧੀਆ ਨਾਗ ਦੀ ਬੱਚੀ
ਵਧੀਆ ਵਧੀਆ ਵਧੀਆ।
ਨਾਗ ਦੀ ਬੱਚੀ ਨਹੀਂ, ਨਾਗ ਤੁਸੀਂ ਹੋ ਜੀ।
ਉਹ ਬੁਲਾ ਰਿਹਾ ਸਾਹਮਣੇ ਪਿੰਡ ਦੇ ਸਾਹਮਣੇ।
ਆ ਗਈ।
ਉਹ ਬੁਲਾ ਰਿਹਾ ਬਾਬੇ,
ਦੁਕਾਨ ਦਾ ਮਾੜਾ ਮੋਟਾ ਦੁਕਾਨ ਤੇ ਦੇਖ ਲਿਆ ਕਰੋ, ਤੈਨੂੰ ਬੁਲਾਣਾ ਮੈਂ ਇੱਥੇ ਫਿਰੀ ਜਾਂਦਾ ਸਾਲਾ ਸੰਦ ਜਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਇੱਕ ਗੱਲ
ਚੱਲ ਉਹਦੇ ਡੈਡ ਬੁਲਾ ਰਹੇ ਤੇਰੇ, ਚੱਲ।
ਜਾ ਭੱਗ ਜਾ ਓਏ, ਨਾਲ ਸਾਨੂੰ ਕਹੇਗਾ।
ਤੇਰੇ ਡੈਡੀ ਵਾਲੀ ਗੱਲ ਕਰਦਾ।
ਚਲੋ ਚੱਕੋ ਆਪਣਾ ਮੋਟਰਸਾਈਕਲ।
ਕਿਤੇ ਇਹਨੂੰ ਵੀ ਚੱਕਣਾ ਪੈ ਜੇ ਨਾਲ ਹੈ।
ਮੋੜੀ ਤੂੰ ਤੇਰਾ ਨਿਬੜ ਗਿਆ ਕੰਮ, ਵਿਹਲਾ ਹੋ ਗਿਆ।
ਕਿਹਨੂੰ ਨਾ ਮੈਨੂੰ ਕੀ ਕਹਿਣਾ, ਕੀ ਕਹਿਣਾ ਮੈਨੂੰ ਕਹਿ ਵੀ ਕੀ ਦੇਗਾ ਤੂੰ?
ਤੈਨੂੰ ਕੀ ਕੀ ਹੋ ਗਿਆ? ਕੀ ਤੈਨੂੰ ਤੈਨੂੰ ਕੀ ਕਿਹਾ ਮੈਨੇ?
ਤੂੰ ਦੱਸ ਇਹਨੂੰ, ਤੂੰ ਕੱਪੜੇ ਵਾੜ ਕੇ ਗਿਆ ਓਏ ਵਿੱਕੀ, ਕੱਪੜੇ ਵਾੜ ਕੇ ਕਿੱਥੇ ਵਗ ਜਾਂਦਾ ਹੁੰਦਾ?
ਜ਼ਬਾਨ ਦੇਖਦੇ ਜ਼ਬਾਨ ਹੋਵੇ
ਓਏ ਤੂੰ ਹੱਥ ਨਾਲ ਲਾ ਉਹਨੂੰ, ਭੈਣ ਤੈਨੂੰ ਵੱਢੂਗਾ ਦੱਸ।
ਵਿੱਕੀ, ਕੱਪੜੇ ਪਾੜ ਕੇ ਕਿੱਥੇ ਜਾਏਗਾ?
ਓਏ ਹਾਂ
ਲੈ ਲੈ ਹੱਥ ਲਾ ਲਾ ਲਿਆ, ਹੱਥ ਲਾ ਲਿਆ ਹੋਰ ਉਹਦੇ ਬਾਅਦ ਕਿਤੇ ਲਵਾਉਣਾ,
ਓਏ ਥੋੜਾ ਸਾਲਾ
ਲੜਾਈ ਹੋ ਰਹੀ ਹੈ, ਗਾਲ ਨਹੀਂ ਕੱਢਣੀ ਹੋਣੀ, ਫਿਰ ਉਹ ਲਾਉਣੀ ਪਊਗੀ ਟੀ।
ਕਿਵੇਂ ਲਵਾਉਣੇ ਹੱਥ ਦੱਸ? ਆਹ ਦੰਦ ਫੇਰ ਮੇਰੀ ਗੱਲ ਤੇ ਕੱਢਦਾ।
ਕੀ ਦੱਸ ਕੀ ਭੈਣ
ਓ ਓ ਉਹ ਭੱਜ ਰਿਹਾ ਓਏ ਬਾਹਰ, ਇਹ ਬਾਹਰ ਕੇ ਭੱਜ ਜਾਂਦਾ ਹੁੰਦਾ।
ਵਿੱਕੀ, ਕੱਪੜੇ ਪਾੜ ਕੇ ਕਿੱਥੇ ਜਾਏਗਾ?
ਉਧਰ ਹੀ ਚੱਲ ਜਾ, ਉੱਥੇ ਹੀ ਚੱਲ ਜਿੱਥੇ ਖੜੇ ਸੀ। ਉਹ ਮੈਂ ਜੱਫੀ ਜੁੱਫੀ ਨਾਲ ਉੱਥੇ ਹੀ ਚੱਲ ਪਹਿਲਾਂ। ਚੱਲ ਅਜੇ ਵੀ ਚੱਲ ਖੜ, ਚੱਲ ਮੂਰੇ ਮੂਰੇ ਚੱਲ।
ਉਹ ਜੋ ਕੀ ਕਹਿਣਾ ਚਾਹੁੰਦਾ ਇਹਨਾਂ ਬਾਰੇ, ਦੋਨਾਂ ਬਾਰੇ?
ਇਹ ਬਈ ਫੇਮਸ ਨੇ ਕਿਲਾ ਮਾਰਕੀਟ 'ਚ ਮਸ਼ਹੂਰ ਬੰਦੇ,
ਲੜੋ ਲੜੋ।
ਹਾਂ
ਜਾ ਯਾਰ ਬਾਈ ਬੁਲਾਉਂਦਾ ਤੈਨੂੰ ਯਾਰ ਵਿੱਕੀ ਬਾਈ।
ਵਿੱਕੀ ਐਂਡ ਮਨੀ।
ਜਾ ਵਗ ਜਾ ਓਏ।
ਵਿੱਕੀ, ਕੱਪ- ਕੱਪੜੇ ਪਾੜ ਕੇ ਕਿੱਥੇ ਜਾਏਗਾ?
ਜਾ ਆ ਗਿਆ, ਬੁਲਾ ਰਿਹਾ ਓਏ,
ਹੋਰ
ਬੁਲਾਈ ਜਾਂਦੇ
ਹਟਾ ਦੂਗਾ।
ਚੱਲ
ਕਿਹਨੂੰ
ਜਾ ਓਏ,
ਜਾ, ਚੱਲ ਚੱਲ ਓਏ, ਚੱਲ ਚੱਲ ਯਾਰ।
ਡੱਕਰਨਾ ਨਹੀਂ, ਡੰਗਰ ਬੱਸਾ ਨਹੀਂ। ਉਹੀ ਨਾ ਤੂੰ,
ਓਏ ਬਹੁਤ ਜਾਨ ਓਏ ਖਾਦੇ ਹੋਏ ਨੇ।
ਉਹੀ ਨਾ ਤੂੰ ਬਾਈ ਦਾ ਸਿਰ ਪੜਵਾ ਦੀ ਕਦੇ ਹਵਾ ਬਾਈ।
ਚੱਲ ਠੀਕ ਹੈ, ਠੀਕ ਹੈ, ਵਲੌਗ ਚ ਆਊ, ਉਹ ਵੀ ਦੇਖਦਾ।
ਕਿਤੇ ਬਾਅਦ ਚੋਂ ਕਿਤੇ ਬਾਅਦ ਚੋਂ ਇਹ ਸਮਝੌਤੇ ਕਰਦਾ ਫਿਰ ਥਾਣੇ ਕਚਹਿਰੀ ਸੁਣਦਾ ਵੀ ਕੋਈ ਨਹੀਂ।
ਚੱਲ ਠੀਕ ਹੈ, ਅਸੀਂ ਵੀ ਜਾਂਦੇ। ਚੱਲ ਠੀਕ ਹੈ।
ਤੂੰ ਕਹਦੇ ਕਿ ਕੱਪੜੇ ਪਾੜ ਕੇ ਜਾਊਂਗਾ।
ਆਰਾਮ ਚਾ ਦੇ ਉਹ ਕੱਪੜੇ ਐ ਪਾੜ ਕੇ ਜਾਊਂ। ਤੂੰ ਦੰਦ ਕੱਢਦਾ ਫੇਰ ਮੇਰੀ ਗੱਲ ਤੇ। ਚੰਗਾ ਜਾਣੇ ਯਾਰ, ਇਹ ਭਰਾ ਯਾਰ ਆਪਣਾ ਯਾਰ, ਇਹਦੇ ਬਿਨਾਂ ਆਪਣੇ ਸਾਹ ਨਹੀਂ ਆਉਂਦੇ ਯਾਰ।
ਕੱਪੜੇ ਲਏ ਨੇ ਅੱਜ ਸਿਆਲਾਂ ਦੇ, ਆ ਮੁੰਡਾ ਆਪਣਾ ਭਾਈ ਇਹਨੇ ਦਵਾਏ ਨੇ।
ਲੈ ਹੈਂਗਰ
ਆ ਦੇਖ ਲਓ ਵਿੱਚ ਕੱਪੜੇ ਦਿਖਾ ਦਈਏ ਕਿ ਰਹਿਣ ਦਈਏ?
ਕੱਪੜੇ ਖੋਲੇ ਉਹਨਾਂ ਨੇ, ਕੱਪੜੇ ਖੋਲੇ,
ਨਾ ਕੱਪੜੇ ਰਹਿਣ ਦੇ
ਕੱਪੜੇ ਨਾ ਦਿਖਾਈ ਰਹਿਣ ਦੇ।
ਕੱਪੜੇ ਰਹਿਣ ਦਿੰਦੇ ਆ, ਮਹਿੰਗੇ ਆ।
ਕੱਪੜੇ ਖੋਲੇ, ਪੈਸੇ ਨਹੀਂ ਦਿੱਤੇ ਆਪਾਂ,
ਹੈਂਗਰ ਵਾਲੇ ਤੋਂ
ਓਏ ਓਏ ਓਏ, ਆ ਕੀ ਕਰਤਾ?
ਕੱਪੜੇ ਖੋਲੇ ਉਹਨਾਂ ਨੇ।
ਆ ਨਹੀਂ ਕਰਨਾ ਸੀ।
ਲੈ ਪਾ ਇਹ ਡਰਿਲ ਪਾ ਦੇ।
ਡੇਢ ਲਾਉਂਦੀ ਆ, ਪੜਦਾ ਤੈਨੂੰ ਲਿਫਾਫਾ ਇਹ ਜਿੰਨੀ ਭਾਰੀ ਆ, ਮੈਨੂੰ ਲੱਗਦਾ ਤਾਂ ਗਿਆ।
ਆਊ ਆਰਾਮ ਨਾਲ ਆਊ। ਨਾ ਨਾ ਨਹੀਂ, ਇਹ ਨਹੀਂ
ਉਹ ਨਹੀਂ, ਇਹ ਤਾਂ
ਜੇ
ਪਾੜਦਾ,
ਜਾਂਦਾ ਹੀ ਨਹੀਂ।
ਪੁੱਤ ਗਿਆ ਨਾ, ਦੇਖ ਲੈ ਡੱਲ ਦਾ ਨੁਕਸਾਨ ਬਹੁਤ ਹੋਊ।
ਉਹ ਨਹੀਂ ਜਾਂਦਾ।
ਚੱਲ ਠੀਕ ਆ ਡਾਰਲਿੰਗ, ਓਕੇ ਬਾਈ।
ਜਮੀ ਨਹੀਂ ਹਿਲਦਾ ਹੈਗਾ ਇਹ। ਚੱਲ ਓਕੇ ਵੀਰੇ, ਮਿਲਦੇ
ਚੰਗਾ ਬਰੋ।
ਆ ਜਾ ਕਰ ਸ਼ਾਮ ਨੂੰ।
ਵੀ ਬਾਬੇ ਉਹ ਹੁਣ ਚੱਲੇ ਨੇ ਸਾਡੇ ਮੁੰਡੇ ਕੰਮ ਕਰਨ ਨੂੰ।
ਆਈ ਸ਼ਾਮ ਨੂੰ।
ਜੀ ਕਿੱਥੇ ਜਾ ਰਹੇ ਆ?
ਆਪਾਂ ਸੀਏ ਸਟਾਫ।
ਤੂੰ ਬੋਲ ਪਿਆ ਕਰ, ਕਿੱਥੇ ਜਾ ਰਹੇ ਆ? ਤੂੰ ਕਿੱਥੇ ਜਾ ਰਿਹਾ?
ਕੀ ਸਟਾਫ ਥੋੜੀ ਯਾਰ।
ਹਾਂ, ਹੋਰ ਕਿੱਥੇ ਜਾ ਰਹੇ?
ਇਹ ਬੋਲੇ ਕਿਵੇਂ ਸੀ ਬਈ ਓਏ?
ਬਾਬੇ ਉਹ ਆਪਾਂ ਆਏ ਆ ਇੰਟਰਕਮ ਲਾਉਣ। ਆ ਦੇਖੋ ਆਪਣੇ ਮੁੰਡੇ ਤਾਰ ਲੈਣ ਗਏ ਨੇ। ਆ ਭਈ ਇੰਟਰਕਮ ਇੱਥੇ ਲਗਾਣੀ ਆਪਾਂ ਨੇ, ਹਨਾ ਮਨੀਸ਼?
ਆਈ ਸੀ ਆਈ ਭਵਨ ਚ।
ਪੀ ਆਈ
ਆਈ ਸੀ ਏ ਆਈ ਭਵਨ ਚ।
ਹਾਂ, ਇੱਥੇ ਲਗਾਣੀ ਵੀਰੇ। ਸਾਨੂੰ ਅੰਗਰੇਜ਼ੀ ਘੱਟ ਆਉਂਦੀ ਹੈ, ਅਸੀਂ ਪੰਜਾਬੀ ਵੱਧ ਸੁਣਦੇ ਹਨਾ, ਤੇ ਤਾਂ ਕਰਕੇ। ਬਾਹਰ ਦੇਖੋ ਕਿਵੇਂ ਖਿਲਰੇ ਪਏ ਨੇ, ਟੋਪੀ ਲਾਈ ਆ ਹੁਣੀ। ਉਹ ਜੂਨ ਗਏ ਨੇ ਤਾਰ ਲੈਣ, ਫਿਰ ਲਾਉਂਦੇ ਆਪਾਂ। ਚਲੋ ਬਾਬੇ ਲੈ ਰਹੇ ਨੇ, ਆ ਲਾ ਰਿਹਾ ਗਿੱਟੀ, ਉਹ ਬੈਠੇ ਨੇ ਵਿਹਲੇ। ਇਹ ਹੁੰਦੇ ਨੇ ਕੰਮ ਵਾਲੇ ਮੁੰਡੇ। ਤੇ ਮੈਂ ਤੇ ਇੱਥੇ ਅੱਜ ਸਾਰਾ ਦੇਖੋ ਆਪਣਾ ਸਾਰਾ ਸੈਟਅਪ ਆਪਾਂ ਨੂੰ ਸਮਝਾ ਸੰਭਾਲ ਰੱਖਿਆ ਅੱਜ ਦੇ ਦਿਨ ਲਈ। ਆਪਾਂ ਰਿਸੈਪਸ਼ਨ ਤੇ ਬੈਠੇ ਆ ਤੇ ਆਪਾਂ ਘਰ ਦੇ ਰਿਸੈਪਸ਼ਨ ਦੀਆਂ ਸਾਰੀਆਂ ਉਹ ਤੇ ਆ ਦੇਖੋ ਚੱਲ ਰਹੀ ਹੈ ਤੁਹਾਡੀ ਮੇਰੇ ਵੀਰ। ਇਹਨੂੰ ਅੱਧਾ ਘੰਟਾ ਹੋ ਗਿਆ ਤੇ ਇੰਨੀ ਕੁ ਤਾਰੀ ਨਹੀਂ ਲੱਗੀ। ਦੇਖ ਲਓ ਮਿਸਤਰੀ ਦੇ ਕੰਮ।
ਪੰਜ ਮਿੰਟ ਨਹੀਂ ਹੋਏ ਤਾਂ ਝੂਠ ਬੋਲਦਾ ਇਹ ਇਹ ਬੰਦਾ ਬੈਠਾ ਹੋਇਆ ਝੂਠ ਬੋਲਦਾ।
ਹਾਂ, ਉਹ ਉਹ ਵੀਰੇ ਉਹ ਜਿਹੜਾ ਉਹ ਤਾਹਾ ਲੱਗੇ ਨਾ, ਉਹ ਝੂਠ ਨਹੀਂ ਬੋਲਦਾ।
ਹਾਂ ਵੀਰੇ, ਰਿਕਾਰਡਿੰਗ ਚੈੱਕ ਕਰ ਲਿਓ।
ਹਾਂ, ਕਰਾਂਗੇ ਕਰਾਂਗੇ ਆਉਣ ਵਾਲੇ ਸਮੇਂ, ਆਉਣ ਵਾਲੇ ਸਮੇਂ 'ਚ ਕਰਾਂਗੇ।
ਕਰੋ ਬਈ, ਹੁਣੀ ਕਰੋ, ਹੁਣੀ ਕਰੋ।
ਕੋਈ ਸਾਡੇ ਯਾਰੀ ਸਹੇਲੀਆਂ ਵਰਗੇ ਨੇ, ਕਿੰਨੀ ਸੇਵਾ ਕਰਦੇ ਨੇ ਯਾਰ, ਹਨਾ।
ਪਹਿਲੀ ਆ ਜੂਗੀ।
ਸਹੇਲੀਆਂ ਵੀ
ਕਿਉਂ ਬਾਈ ਸਾਡਾ ਬੰਦਾ ਰੁੱਸ ਗਿਆ ਯਾਰ। ਉਹ ਨਹੀਂ, ਉਹ ਕੁਛ ਨਹੀਂ ਹੁੰਦਾ, ਉਹ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਬ్రో।
ਵੀਰੇ ਚਾਹ ਪੀ ਹਟਿਆ। ਉਹ ਨਹੀਂ ਰੁਕਿਆ, ਉਹ ਨਹੀਂ ਬਾਲ ਸਾਲੇ ਤੇ ਵੀਡੀਓ 'ਚ ਵਧੀਆ ਨਹੀਂ ਆਣੇ।
ਸੋਹਣਾ ਲੱਗ ਰਿਹਾ, ਸੋਹਣ ਲੱਗਿਆ। ਕੱਟ ਦਿਖਾ ਦੇ ਕਰਾ ਤੇਰਾ।
ਉਹ ਚੱਲ ਓ ਚੱਲ।
ਆਹ ਦੇਖੋ ਬਾਬੇ, ਪੂਰਾ ਘੈਂਟ ਬੰਦਾ ਆਪਣਾ ਇਹ। ਆਹ ਕਿਵੇਂ ਸਮਾਨ ਜਿਹਾ ਇਕੱਠਾ ਕਰ ਲਿਆ।
ਉਜੂ ਆ ਇੰਟਰਕਮ ਦਿਖੜਾ ਜੀ।
ਓਏ ਇਹ ਹੁਣ ਬਣੂ, ਇਹ ਕੁੜੀ ਬਣੂਗੀ। ਆਹ ਦੇ ਉਹ ਮਾਰੇਗੀ ਲੱਛਣ ਦੇਖ ਇਹਦੇ।
ਉਹ ਬਾਬੇ ਇੱਧਰ ਵਾਲ ਕਟਿੰਗ ਹੋ ਰਹੇ ਨੇ ਸਾਡੇ ਵੱਡੇ ਭਾਈ ਤੋਂ, ਤੇ ਆਹ ਦੇਖੋ ਆਪਣੀ ਹੋ ਰਹੀ ਹੈ ਮਾਲਸ਼। ਆਏ ਹਾਏ ਹਾਏ, ਆ ਬਾਬਾ ਲੱਗਾ ਰਹਿ, ਆ ਆਹ ਕੰਮ ਨਾ ਕਰ, ਕੁੱਟਣਾ ਨਹੀਂ ਹੈਗਾ, ਇਹ ਬਦਲੇ ਨਹੀਂ ਲੈਣੇ ਹੈਗੇ ਹਨਾ, ਇਹ ਬਦਲੇ ਨਹੀਂ ਲੈਣੇ ਜਾਣ
ਓਏ ਛੋਟੇ ਦਿਮਾਗ ਫਟ
ਬਾਬੇ ਦਾ ਵੀਰੇ ਲੈਣੇ ਪੈਣਗੇ।
ਜਾਣ ਬਦਲੇ ਆ।
ਰਵੀ, ਇਹ ਛੋਟਾ ਦਿਮਾਗ ਫਟ ਜੂ।
ਸਹੀ ਗੱਲ ਹੈ, ਛੋਟਾ ਦਿਮਾਗ ਵਾਲਾ ਉਜੂ ਮੇਰਾ, ਇਹ ਛੋਟਾ ਦਿਮਾਗ ਵਾਲਾ ਹੋਊ। ਲੈ ਬਾਬੇ ਕੰਮ ਤੋਂ ਫ੍ਰੀ ਹੋ ਗਿਆ ਅੱਜ, ਮਾੜਾ ਜਿਹਾ ਆਪਦਾ ਰਿਲੈਕਸ ਮੂਡ ਆ ਸਾਡਾ। ਤੇ ਇਹ ਤੋਂ ਬਾਅਦ ਆਪਣੇ ਮੁੰਡੇ ਦੀ ਵੀ ਕਟਿੰਗ ਕਰਾਉਣੀ ਆ। ਆਪਾਂ ਤਾਂ ਉਹ ਕਰਾ ਲਈ ਸੀ ਕਟਿੰਗ, ਆਪਾਂ ਤਾਂ ਬਸ ਥੋੜਾ ਜਿਹਾ ਰਿਲੈਕਸ ਜੇ ਹੋ ਰਿਹਾ ਹਨਾ। ਵੀ ਜੇ ਮੁੰਡਿਓ ਤੁਸੀਂ ਮੇਰੇ ਵਰਗੀ ਜੱਸੇ ਢਿੱਲੋਂ ਵਰਗੀ ਕਟਿੰਗ ਕਰਾਉਣੀ ਹੈ ਤਾਂ ਸਾਡਾ ਹੋਮ ਟਾਊਨ ਵਾਲਾ ਭਾਈ ਹੈ। ਆ ਦੇਖੋ ਹੁਣ ਜੱਸਾ ਢਿੱਲੋਂ ਲੱਗਦਾ ਨਾ, ਗਾਣੇ ਵੀ ਉਹਦੇ ਸੁਣਾਉਂਦਾ ਇਹ, ਜਿਹੜੇ ਸਿੰਗਰ ਵਰਗੇ ਕਰਾਉਣੇ ਨੇ ਉਹੀ ਗਾਣੇ ਲਾਉਂਦਾ ਇਹ। ਆ ਦੇਖ ਜੀ ਵੀਰੇ, ਇਹ ਤਾਂ ਬੋਲਦੀ ਨਹੀਂ ਹੈਗੇ, ਕੈਮਰਾ ਔਨ ਕਰਨ ਸਾਰ ਉਹ ਚੁੱਪ ਨਹੀਂ ਕਰਦਾ ਇਹ।
ਇਹ ਇਹ ਉਹ ਇਹ ਉਹ ਜਨਾਨੀ ਆ ਜਿਹੜੀ ਬੋਲਦੀ ਨਹੀਂ।
ਹੈ ਹੈ ਦਾ ਓਏ ਦੇਖ ਲੈ ਪਾਲਾ ਜੀ। ਆ ਦੇਖੋ ਬਾਬੇ ਕਟਿੰਗ ਕਟਿੰਗ ਚੈੱਕ ਕਰੋ, ਤੁਹਾਨੂੰ ਪਹਿਲਾਂ ਬਲੌਗ 'ਚ ਦਿਖਾਈ ਸੀ ਨਾ ਜਦੇ ਤਾਜੀ ਤਾਜੀ ਕਰਾਈ ਸੀ, ਉਹ ਇਸੇ ਬੰਦੇ
ਐਮਡੀ ਸਾਹਿਬ ਸਾਡੇ।
ਕਟਿੰਗ ਹੋ ਰਹੀ ਹੈ। ਲਵਿਓ ਦਿਖਾ ਦਿੰਦੇ ਆ। ਆ ਮੱਥਾ ਦੇਖ ਸਕਦੇ ਐਮਡੀ ਸਾਹਿਬ ਦਾ, ਪੈਸੇ ਵੱਧ ਨੇ।
ਕਿਆ ਕ੍ਰਿਕਟ ਦਾ ਟੂਰਨਾਮੈਂਟ ਕਰਾ ਲਾ।
ਹੈਂ ਆਹ ਜਾ ਕ੍ਰਿਕਟ ਦਾ ਕਹਿੰਦਾ ਟੂਰਨਾਮੈਂਟ ਕਰਾ ਲੈ, ਐਡਾ ਮੱਥਾ ਹੈ ਬਾਬਾ।
ਐ ਦਾ ਯਾਰ ਕਹਿੰਦਾ ਇਹ
ਇਹ ਲਾਉਂਦਾ ਯਾਰ, ਦੇਖ ਹੁਣ ਬੋਲਣ ਲੱਗਿਆ, ਹੌਲੀ ਹੌਲੀ ਇੰਜਨ ਸਟਾਰਟ ਹੋ ਰਿਹਾ ਹੈ। ਆਹ ਦੇਖ ਲੈ ਬਾਈ, ਸਾਰੀਆਂ ਸਹੂਲਤਾਂ ਨੇ। ਤੇ ਕੀ ਕਹਿ ਰਿਹਾ ਸੀ ਪਹਿਲਾਂ?
ਰਨਿੰਗ ਨਹੀਂ ਕਰਦੇ, ਹੀਰੋ ਨਹੀਂ ਕਰਦੇ ਵੀਰੇ।
ਹਾਂ, ਸਾਰਾ ਕੁਝ ਆਪਾਂ ਵੀ ਆਪਦੀ ਲੁੱਕ ਚੈੱਕ ਕਰਾ ਦਈਏ ਜ਼ੂਮ ਕਰਕੇ। ਓਏ ਮਾੜੀ ਕਟਿੰਗ ਹੈ ਪੂਰਾ, ਉਹ ਹੈ ਜੱਸੇ ਢਿੱਲੋਂ ਦਾ ਭੁਲੇਖਾ ਪੈ ਰਿਹਾ ਥੋੜਾ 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 ਜਿਹਾ ਇੰਨਾ ਕੁ ਬਸ, ਸ਼ਕਲ ਹੀ ਨਹੀਂ ਉਹਦੇ ਵਾਲੀ ਹੈਗੀ, ਬਾਲ ਤਾਂ ਉਹਦੇ ਵਾਲੀ ਕਰਾ ਲਏ ਸੀ ਆਪਾਂ। ਵੀਰੇ ਸਾਡੇ ਉਸਤਾਦ ਜੀ ਸਾਡੇ ਵਾਸਤੇ ਸੰਤਰੇ ਮੰਗਾਏ ਨੇ ਦੋ, ਤੇ ਉਹ ਮੁੰਡਾ ਸਾਡਾ ਕੈਮਰਾ ਟੰਗ ਰਿਹਾ, ਟੈਸਟਿੰਗ ਚੱਲ ਰਹੀ ਹੈ। ਦੇਖੋ ਆਪਾਂ ਬੈਠੇ, ਸਾਡੀ ਬਹੁਤ ਸੇਵਾ ਹੁੰਦੀ ਹੈ ਉਸਤਾਦ ਹੋਣਾ ਕੋਲ ਹਨਾ। ਉਸਤਾਦ ਜੀ ਫੁੱਲ ਸੇਵਾ ਆਪਣੀ। ਆ ਦੇਖੋ ਸਾਡੇ ਬਾਬਾ ਜੀ ਨੇ ਇਹ। ਬਾਬੇ ਅੱਜ ਆਪਣਾ ਵਲੌਗ the and ਆਪਾਂ ਕਰਦੇ ਹਾਂ ਮੈਕਸਰਾ ਕੈਮਰੇ ਨਾਲ, ਬਹੁਤ ਸੋਹਣਾ ਕੈਮਰਾ। ਕਿਉਂ ਰਵੀ, ਜਚਿਆ ਤੈਨੂੰ?
ਸਿਰਾ ਸਿਰਾ ਪੂਰੀ ਸਿਰਾ ਗੱਲਬਾਤ ਆ।
ਤੈਨੂੰ ਜਚਿਆ? ਬਸ ਤੈਨੂੰ ਜਚਣਾ ਚਾਹੀਦਾ ਸੀਗਾ।
ਪੂਰਾ ਜੱਚ,
ਬਾਕੀ ਚਲੋ ਕਰਦੀ ਵਲੌਗ the and ਇੱਥੇ ਆਪਾਂ।
ਪੂਰੀ ਘੈਂਟ ਲੱਗੀ। ਹਾਂਜੀ ਹਾਂ।
ਚਲੋ ਜੀ।